ਆਓ ਜੀ, ਜੀ ਆਇਆਂ ਨੂੰ। ਆ ਗਏ ਸਾਡੇ ਮਾਲਕ, ਸਵਾਦ ਲੈਂਦੇ ਆ। ਚਲੋ ਭਰਾਵਾ, ਖਿੱਚ ਕੇ ਮਿੱਟੀ ਆ ਯਾਰ ਰਾਣਿਆ। ਹਾਂਜੀ,
ਸਤਿ ਸ੍ਰੀ ਅਕਾਲ ਵੀਰੇ, ਕਿਵੇਂ ਆ?
ਸਤਿ ਸ੍ਰੀ ਅਕਾਲ ਜੀ। ਨਾ ਹੁੰਦਾ ਤੁਹਾਡੀ ਕਿਰਪਾ, ਢਿੱਡ ਛੋਟਾ ਹੋ ਗਿਆ ਬੰਦੇ ਦਾ ਮੱਲਾ।
ਛੋਟਾ ਹੋ ਗਿਆ, ਛੋਟਾ ਬਾਹਲਾ।
ਇਹ ਬਲੌਗ 'ਚ ਪੈਣਾ ਅੱਜ ਇਹ ਕੰਮ। ਆ ਜਾ ਰਾਣੇ, ਆ ਛੱਡ ਲਾ ਪਾਣੀ, ਆ ਫੜ ਲਾ। ਤੇ ਬਾਬਾ ਜੀ ਛੱਡ ਦਿਓ ਸੁੱਚ ਪਾਣੀ ਵਾਲੀ। ਆ ਚਲਾਇਓ ਜੀ ਮਹਾਰਾਜ ਪਾਣੀ। ਚੱਕ ਦੇ ਵੀਰੇ, ਚੱਕ ਦੇ ਬਾਬੇ। ਹੈ ਬੂਟ ਤਾਂ ਲਿਬੜਨਗੇ ਹੁਣ ਵੀ, ਇੰਨਾ ਕੁ ਤਾਂ ਹੋਊਗਾ ਹੀ। ਹੈਂ ਲੈ ਵੀ, ਤੇ ਪਾਣੀ ਪੂਣੀ ਪਾ ਕੇ ਜਮਾਂ ਮਾਹੌਲ ਬਣਾ ਦੇਣਾ ਐਂਡ। ਛੱਡਤਾ ਪਾਣੀ,
ਮੈਂ ਤਾਂ ਸਾਰਿਆਂ ਨਾਲੋਂ ਵੱਧ ਭਰਦਾ ਆਪਣੀ ਯਾਰ।
ਜੀ ਲੱਗਣ ਲਾ ਨਾ ਜੀ। ਇਹ ਪਾਣੀ ਵਾਰੀ ਵਾਰੀ ਆਪਾਂ ਤਾਂ ਪਾਈ ਜਾਂਦੇ ਵੀ ਇੱਟਾਂ ਨੂੰ ਮੁੜ ਕੇ ਮਿੱਟੀ ਲੱਗਣੋਂ ਹਟ ਜੂ।
ਇੱਟਾਂ ਨੂੰ ਮਤਲਬ
ਮਿੱਟੀ ਆਪਾਂ ਇੱਟਾਂ ਸਿੱਟਾਂਗੇ ਨਾ ਉੱਤੇ,
ਫਿਰ ਇਹਦੇ ਨਾਲ ਕੀ ਹੋ ਜੂ?
ਇਹਦੇ ਨਾਲ ਉਹ ਕਹਿੰਦਾ ਰੇਤੇ ਦਾ ਮੱਚ ਮਰ ਜਾਂਦਾ ਹੁੰਦਾ। ਹੂੰ ਚਲੋ ਜੀ, ਇਹਨੂੰ ਜਮਾਂ ਕਰਕੇ ਤਿਆਰੀ, ਆਨੰਦ ਆ ਜਾਣਾ। ਬਾਬਾ ਜੀ ਇਧਰੋਂ ਬਾਹਰ ਆ ਜਾਓ ਪਾਲੇ 'ਚ ਤੁਸੀਂ। ਚਾਰ ਚੁਫੇਰਾ ਰੈਡੀ ਕਰੀ ਆਉਂਦੇ ਇਹਦਾ। ਇਹ ਸਵੇਰ ਦਾ ਦਸਵੀਂ ਵਾਰੀ ਪਾਣੀ ਲਾਉਣ ਲੱਗਿਆ ਜੀ ਇੱਥੇ। ਹਾਂ, ਕੱਚ ਨਾ ਰਹਿ ਜੇ ਕਿਸੇ ਗੱਲੋਂ।
ਘੋੜੀ ਕਿਤੋਂ ਲਈ?
ਘੋੜੀ ਲੈਣੀ ਹੈ, ਤਿਆਰੀ ਆ। ਬਸ ਲੋਪੋ ਵਾਲਾ ਕੱਲ ਨੂੰ ਚੱਲੇ ਆ ਫੇਰ ਅਸੀਂ। ਕੱਲ ਨੂੰ ਫੇਰ ਮੇਲੇ ਤੇ ਮਿਲਣਾ ਆਪਾਂ ਸਾਰਿਆਂ ਨੇ। ਮੇਲਾ ਚੱਲੀ ਜਾਂਦਾ ਉੱਥੇ ਯੂਨੀਵਰਸਿਟੀ। ਅਸੀਂ ਵੀ ਤਾਂਹੀਓ ਛੁੱਟੀ ਲਾਉਣ ਆਏ ਆ ਨਾ, ਕੱਲ ਨੂੰ ਇੱਟਾਂ ਸਿੱਟਣ ਲੱਗ ਜਾਂਗੇ ਫਿਰ। ਇਹ ਵਾਰੀ ਵਾਰੀ ਆ ਪਾਣੀ ਤਾਂ ਲਾਉਂਦੇ ਆ ਵੀ ਇੱਕ ਵਾਰੀ ਸਫਾਈ ਹੋ ਜਾਵੇ ਮਿੱਟੀ ਦਾ ਨਾ, ਅੰਗ ਜਿਹਾ ਹੈਗਾ ਉੱਤੇ ਮਾੜਾ ਮਾੜਾ, ਉਹ ਖਤਮ ਹੋ ਜੂ ਜਮਾਂ। ਤੇ ਇੱਕ ਪਾਸੇ ਚਾਰ ਚੁਫੇਰਾ ਜਮਾਂ ਚਟਿਆ ਪਿਆ। ਇੱਕ ਡਰੋਨ ਨਾਲ ਵੀਡੀਓ ਪਾ ਦੀ ਨਾਲ ਆਪਾਂ ਰਾਣੇ, ਡਰੋਨ ਨਾਲ ਵੀ ਚਿੱਕੜ ਕੱਢ ਦਾਂਗੇ ਨਾ ਇੱਕ ਵਾਰੀ। ਇਹ ਹੁਣ ਆਪਣੇ ਮਿੱਟੀ ਛੇ ਇੰਚੀ ਫਾਲਤੂ ਐ ਇਹ ਚ,
ਕਿਵੇਂ?
ਛੇ ਇੰਚੀ ਫਾਲਤੂ ਪਈ ਆ ਹੁਣ। ਇਹ ਕੱਢ ਕੇ ਜਮਾਂ ਛੇ ਇੰਚੀ ਮਿੱਟੀ ਡਾਊਨ ਮਾਰ ਕੇ ਜਿੰਨੀ ਬਹਿਣੀ ਬਹਿ ਜੂਗੀ। ਬਾਕੀ ਆਪਾਂ ਲੈਂਟਰ ਵਾਲੇ ਦਿਨ ਜਦੋਂ ਆਪਾਂ ਕ- ਫਰਸ਼ ਪਾਉਣਾ ਹੋਇਆ ਉਦੋਂ ਆਪਾਂ ਕੱਢ ਦਾਂਗੇ। ਪਰ ਉਹ ਹੈ ਨਜ਼ਾਰਾ ਬਾਬਾ, ਪਾਣੀ ਜਿਹੜਾ ਕੰਮ ਹੀ ਮਿਲਿਆ ਰਵੇ। ਚਣਾਈ ਲਾਉਣੀ ਬਹੁਤ ਔਖੀ ਆ।
ਕੋਈ ਨੀ, ਗਾਂਹ ਠੰਡ ਆਉਂਦੀ ਉਦੋਂ ਕਿਆ ਕਰਨਾ, ਪਾਣੀ ਆ ਲਾਈਆਂ ਓਏ, ਪਾਣੀ ਦੂਰ ਰੱਖੀ।
ਇਹ ਪਾਣੀ ਦਾ ਤਾਂ ਨਜ਼ਾਰਾ ਇਹ ਸਾਲਾ ਸਰੀਰ ਜਦੋਂ ਬਣਿਆ ਹੋਵੇ ਨਾ, ਸਰੀਰ ਪੂਰਾ ਐਨ ਐ ਗੂੜਾ ਕੰਮ ਹੋਵੇ, ਉਦੋਂ ਕਹਿਣੇ 'ਚ ਹੋਵੇ ਸਰੀਰ।
ਮਨਾਲੀ ਆ, ਕਹਿੰਦੇ ਬਾਈ ਗਰਮ ਪਾਣੀ ਹੈਗਾ ਇੱਥੇ।
ਆ ਮਨਾਲੀ ਵਾਲਾ ਮਾਹੌਲ ਉਹ ਆਪਾਂ ਗਿੱਜ ਗਏ, ਉਹ ਆਪਾਂ ਗਰੀਬਾਂ ਦੇ ਜਵਾਕਾਂ ਨੂੰ ਕੀ ਫਰਕ ਆ, ਨਾ ਗਰਮੀ ਨਾ ਠੰਡ ਆ। ਗਰਮੀ ਡਾਟ ਪਵਾਤਾ ਗਰਮੀ ਨੇ ਯਾਰ ਕੀ।
ਆ ਹੁਣ ਬਹੁਤ ਭੈੜੀ ਪਈ ਆ।
ਹਾਂ, ਆ ਹੁਣ ਅੱਜ ਹੁਣ ਗਰਮੀ ਪੂਰੀ ਸੀ। ਤੇ ਨਹੀਂ ਯਕੀਨ ਤਾਂ ਉਹ ਬੰਦੇ ਦੇ ਦਿਲ ਤੇ ਹੱਥ ਰੱਖ ਕੇ ਦੇਖੋ, ਜੱਗੇ ਦੇ ਮੁੰਡੇ ਦੇ। ਹੈਲੋ, ਸਾਹਮਣੇ ਜਾਕੋ।
ਕਹਿੰਦਾ ਮਗਰੋਂ ਫੋਨ ਆ ਗਏ, ਕਹਿੰਦੇ ਗਰਮੀ ਜ਼ਿਆਦੇ ਆ, ਕਲੈਮਕਾ ਲੁਮਕਾ ਪੀਂਦੇ ਰਹੋ ਭਾਈ, ਵਿਟਾਮਿਨ ਡੀ ਦੀ ਘਾਟ ਆ ਜਾਂਦੀ ਆ ਜ਼ਿਆਦਾ ਕੰਮ ਕਰਨ। ਨਿਆਉਂ ਦਿਖਾ ਮੜੇ, ਅੱਜ ਮਿਲਿਆ ਜ਼ਿਆਦੇ ਆ, ਨਜਾਇਜ਼ ਆ, ਪੁੱਠਾ ਨਾ ਨਾ ਕੰਮ ਹੋ ਜੇ, ਮੁੜ ਕੇ ਮੁੜ ਕੇ ਸਿੱਲਾਂ ਵਾਂਗੂ ਟੀਕੇ ਲਵਾਉਣੇ ਪੈਣ ਵਿਟਾਮਿਨ ਡੀ ਦੇ।
ਵਿਟਾਮਿਨ ਡੀ ਮਿਲਿਆ ਇਹਨਾਂ ਨੂੰ ਧੁੱਪ 'ਚ ਰਹਿ ਕੇ। ਹਾਂ, ਜਦ ਵੱਧ ਮਿਲ ਗਿਆ। ਨਹੀਂ ਨਹੀਂ, ਵਿਟਾਮਿਨ ਡੀ ਨਹੀਂ ਘਟਦਾ ਇਹਨਾਂ ਦਾ।
ਸਹੀ ਹੈ। ਐ ਮਾੜਾ ਦਿਖਾ, ਹਾਂ ਚਕਲੇ ਵਾਂਗੂ ਕੱਢਿਆ ਪਿਆ ਕਿ ਨਹੀਂ ਪੂਰਾ ਨਜ਼ਾਰਾ।
ਹੁਣ ਇਹਨਾਂ ਕਹਿੰਦਾ ਉੱਤੋਂ ਕਾਲਾ ਪਰਨਾ ਲਿਆ ਹੋਇਆ ਹੈਗਾ।
ਇਹਨੂੰ ਡੀਪੀਸੀ ਦਾ ਸਵਾਦ ਆਉਂਦਾ ਕੰਮ ਕਰਨ ਦਾ, ਆਨੰਦ ਫੇਰ ਆ। ਇਹਨਾਂ ਪੈਸਾ ਲਾ ਕੇ ਜੇ ਮਨ 'ਚ ਧੜਕੂ ਰੱਖਣਾ ਫਿਰ ਫਾਇਦਾ ਕੀ ਆ। ਰਾਣਾ ਡਰੋਨ ਨਾਲ ਵੀਡੀਓ ਕਰ ਲਈਏ ਨਾਲ ਹਨਾ। ਗੁੱਡ। ਆਉਂ ਤਾਂ ਨਿਉ ਐਨ ਕਾਲੀਆਂ ਸ਼ਾਹ ਦਿਸਣਗੀਆਂ।
ਹੁਣ
ਆਹਾ ਵੀਡੀਓ ਇੱਕ ਹੀ ਆ ਮੁੜ ਕੇ ਤਾਂ।
ਯਾਰ ਉਹਦਾ ਕੈਮਰਾ ਬੜਾ ਸੋਹਣਾ ਸਤਾਰਾਂ ਪ੍ਰੋ ਮੈਕਸ ਦਾ ਬੜਾ ਜ਼ਿਆਦਾ।
ਕਿਹੜਾ? ਨਹੀਂ ਬਾਬਾ ਜੀ, ਹਜੇ ਸਾਡੇ ਕੋਲ ਪੈਸੇ ਹੈ ਨਹੀਂ ਵੀਰੇ ਹਜੇ।
ਅੱਠ ਏਟ ਐਕਸ ਆਇਆ, ਬਹੁਤ ਘੈਂਟ ਆ ਉਹ।
ਬਾਬਾ ਜੀ ਉਹਦਾ ਕੈਮਰਾ ਤੇਰਾਂ ਵਾਲਾ ਹੀ ਲਾਤਾ ਉਹਨਾਂ ਨੇ, ਤੇਰਾਂ ਪ੍ਰੋ ਮੈਕਸ ਦਾ ਕੈਮਰਾ ਨਾ ਜਿਹੜਾ। ਅੱਛਾ ਮੇਰੀ ਗੱਲ ਸੁਣਿਓ, ਤੁਸੀਂ ਨਾ ਮੇਰੇ ਵੀਰੇ ਲੈ ਕੇ ਆਇਓ, ਸਾਨੂੰ ਦਿਖਾ ਦਿਓ ਲਿਆ ਕੇ,
ਜਾਂ ਤੁਸੀਂ ਵੀ ਗਿਫਟ ਕਰ ਦਿਓ
ਗਿਫਟ ਕਰ ਦਿਓ।
ਜੇ ਭਰਾਵਾਂ ਕੋਲ ਇੰਨਾ ਚੰਗਾ ਲੱਗਦਾ।
ਇਹ ਤਾਂ ਬਣਦਾ ਵੈਸੇ ਕਰਨ ਵਾਲਾ ਜੇ ਹਿਸਾਬ ਨਾਲ ਮੇਰਾ ਤੇ ਤੁਹਾਡਾ ਹੈਗਾ।
ਕਿਵੇਂ? ਅਸੀਂ ਗਿਫਟ ਕਰ ਦਾਂਗੇ, ਹਜੇ ਗਿਫਟਾਂ ਵਾਲੇ ਹੋਏ ਨਹੀਂ ਭਾਜੀ। ਅੱਜ ਦਾ ਬਲੌਗ ਇੰਨਾ ਹੀ ਭਰਾਵੋ, ਹੋਰ ਹੈ ਨਹੀਂ ਸਾਡੇ ਕੋਲ ਗੱਲਾਂ।
ਆਈ।
ਤੇ ਡਰੋਨ ਵਾਲੀ ਵੀਡੀਓ ਕਿਵੇਂ ਲੱਗੀ ਦੱਸਿਓ। ਉਹ ਕੰਮਾਂ ਦੇ ਬਲੌਗ ਪਾਇਆ ਕਰਾਂਗੇ ਰੋਜ਼ ਦੀ, ਹਾਸਾ ਖੇਡੇ ਦੀਆਂ ਗੱਲਾਂ ਪਾਉਣੀਆਂ ਚਾਹੀਦੇ। ਕਿੰਨੇ ਮਿੰਟਾਂ ਦਾ ਬਣ ਗਿਆ ਰਾਣੇ? ਪਾ ਦੇ ਕੇ ਛੇ ਮਿੰਟਾਂ ਦਾ ਅੱਕ ਜਾਂਦੇ ਹੋਣਗੇ, ਨਹੀਂ ਤਾਂ ਦੇਖ ਦੇਖ ਕੇ। ਕੱਟ ਦਿਓ ਫਿਰ, ਬੰਦ ਕਰ ਦਿਓ।